ਇਮਦਾਦ ਦੇਣ ਆਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ, ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਜੋ ਐਡਮਿਨਿਸਟ੍ਰੇਸ਼ਨ ਦੀ ਪ੍ਰੋਸੈਸ ਹੈ, ਉਹ ਲਗਾਤਾਰ ਜਾਰੀ ਹੈ। ਹੋਰ ਵੀ ਇਹ ਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸ ਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ, ਉਸ ਤੇ ਆਇਡੈਂਟੀਫਿਕੇਸ਼ਨ ਐਂਡ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ।
ਟੋਟਲ ਕਿੰਨੇ ਬੰਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੀ, ਹਲੇ ਤਾਂ ਫਿਲਹਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਮਲਟੀਪਲ FIRs ਇਸ ਮਹੀਨੇ ਵਿੱਚ ਦਰਜ ਹੋਈਆਂ ਜਦ ਤੋਂ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਤੇ ਹੋਰ ਵੀ ਇਹ ਟਾਈਮ ਵਿੱਚ ਅੱਗੇ ਜਾਰੀ ਰਹਿਣਗੇ।
ਸਰ, ਇਹ ਕਾਰਵਾਈ ਹੁਣ ਇੱਥੇ ਸਮਾਪਤ ਹੋ ਗਈ ਹੈ ਜਾਂ ਹੋਰ ਕਿਸੇ ਦੇ ਅੱਗੇ ਘਰ ਕਿਸੇ ਕਰਨੀ ਹੈ, ਜਾਂ ਫਿਰ ਇਹੀ ਇੱਕੇ ਸੀ ਇਸ ਨਾਮ ਦੇ ਵਿੱਚ?
ਨਹੀਂ, ਹੁਣੇ ਇਹ ਜਿਹੜੀ ਕਾਰਵਾਈ ਹੈਗੀ ਜਿਸ ਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ, ਆਉਣ ਵਾਲੇ ਦਿਨਾਂ ਵਿੱਚ ਅਗਰ ਕਿਤੇ ਹੋਰ ਵੀ ਪ੍ਰੋਵਾਈਡ ਕਰਨੀ ਪਏਗੀ ਤਾਂ ਅਸੀਂ ਜ਼ਰੂਰ ਕਰਾਂਗੇ।
ਸਰ, ਇਹ ਕਿੰਨੀ ਜਗ੍ਹਾ ਸੀ ਜਿਹੜੀ ਜਿਹਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਤੇ ਕਦੋਂ ਤੋਂ ਇਹਦੇ ਉੱਪਰ ਕਬਜ਼ਾ ਸੀ?
ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ, ਜਿਹੜਾ ਇਸ ਤੇ ਇਲੀਗਲ ਸਟਰਕਚਰ ਬਣਾਇਆ ਹੈਗਾ। ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਤੇ ਇੱਥੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਰਹੀਆਂ ਨੇ।
ਸਰ, ਇਹ ਘਰ ਸੀ ਰਹਿੰਦੇ ਸੀ ਜਾਂ ਇਹ ਮਤਲਬ ਕਿ ਇਸ ਜਗ੍ਹਾ ਦੇ ਉੱਪਰ ਕੀ ਕਿਸ ਤਰ੍ਹਾਂ ਦਾ ਜਿਹੜਾ ਇਹ
ਸਰ, ਕਿਸ ਤਰ੍ਹਾਂ ਦਾ ਨਸ਼ਾ ਵੇਚਦਾ ਸੀ?
ਇਹ ਦੁਕਾਨ ਕਮ ਘਰ ਦੇ ਵਾਂਗੂ ਇਸਤੇਮਾਲ ਕੀਤੀ ਜਾਂਦੀ ਸੀ।
ਬਣਿਆ ਸੀ?
ਇੱਥੇ ਰਿਹਾਇਸ਼ ਵੀ ਰੱਖੀ ਜਾਂਦੀ ਸੀ ਤੇ ਹੋਰ ਵੀ ਗੈਰ ਕਾਨੂੰਨੀ ਜਿਹੜੇ ਕੰਮਾਂ ਦੀ ਇਨਪੁਟ ਇੱਥੋਂ ਆਈ ਹੈ।
ਨਸ਼ਾ ਕਿਸ ਤਰ੍ਹਾਂ ਦਾ ਵੇਚਦੇ ਸੀ ਜੀ? ਕੋਈ ਸ਼ਰਾਬ ਦਾ?
ਇਹਨਾਂ ਤੇ ਜੀ ਮਲਟੀਪਲ FIRs ਹੈਗੀਆਂ ਜੀ, ਜਿਨ੍ਹਾਂ ਵਿੱਚੋਂ NDPS ਦੀ ਕਮਰਸ਼ੀਅਲ ਧਾਰਾ ਦੇ ਹੇਠ ਵੀ FIR ਹੈਗੀ ਅਤੇ ਐਕਸਾਈਜ਼ ਦੇ ਐਕਟ ਦੇ ਪ੍ਰੋਵੀਜ਼ਨ ਹੇਠ ਵੀ ਇਹਨਾਂ ਤੇ FIR ਦਰਜ ਹੈ। ਇਮਦਾਦ ਦੇਣ ਆਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ, ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਜੋ ਐਡਮਿਨਿਸਟ੍ਰੇਸ਼ਨ ਦੀ ਪ੍ਰੋਸੈਸ ਹੈ, ਉਹ ਲਗਾਤਾਰ ਜਾਰੀ ਹੈ। ਹੋਰ ਵੀ ਇਹ ਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸ ਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ, ਉਸ ਤੇ ਆਇਡੈਂਟੀਫਿਕੇਸ਼ਨ ਐਂਡ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ।
ਟੋਟਲ ਕਿੰਨੇ ਬੰਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੀ, ਹਲੇ ਤਾਂ ਫਿਲਹਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਮਲਟੀਪਲ FIRs ਇਸ ਮਹੀਨੇ ਵਿੱਚ ਦਰਜ ਹੋਈਆਂ ਜਦ ਤੋਂ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਤੇ ਹੋਰ ਵੀ ਇਹ ਟਾਈਮ ਵਿੱਚ ਅੱਗੇ ਜਾਰੀ ਰਹਿਣਗੇ।
ਸਰ, ਇਹ ਕਾਰਵਾਈ ਹੁਣ ਇੱਥੇ ਸਮਾਪਤ ਹੋ ਗਈ ਹੈ ਜਾਂ ਹੋਰ ਕਿਸੇ ਦੇ ਅੱਗੇ ਘਰ ਕਿਸੇ ਕਰਨੀ ਹੈ, ਜਾਂ ਫਿਰ ਇਹੀ ਇੱਕੇ ਸੀ ਇਸ ਨਾਮ ਦੇ ਵਿੱਚ?
ਨਹੀਂ, ਹੁਣੇ ਇਹ ਜਿਹੜੀ ਕਾਰਵਾਈ ਹੈਗੀ ਜਿਸ ਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ, ਆਉਣ ਵਾਲੇ ਦਿਨਾਂ ਵਿੱਚ ਅਗਰ ਕਿਤੇ ਹੋਰ ਵੀ ਪ੍ਰੋਵਾਈਡ ਕਰਨੀ ਪਏਗੀ ਤਾਂ ਅਸੀਂ ਜ਼ਰੂਰ ਕਰਾਂਗੇ।
ਸਰ, ਇਹ ਕਿੰਨੀ ਜਗ੍ਹਾ ਸੀ ਜਿਹੜੀ ਜਿਹਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਤੇ ਕਦੋਂ ਤੋਂ ਇਹਦੇ ਉੱਪਰ ਕਬਜ਼ਾ ਸੀ?
ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ, ਜਿਹੜਾ ਇਸ ਤੇ ਇਲੀਗਲ ਸਟਰਕਚਰ ਬਣਾਇਆ ਹੈਗਾ। ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਤੇ ਇੱਥੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਰਹੀਆਂ ਨੇ।
ਸਰ, ਇਹ ਘਰ ਸੀ ਰਹਿੰਦੇ ਸੀ ਜਾਂ ਇਹ ਮਤਲਬ ਕਿ ਇਸ ਜਗ੍ਹਾ ਦੇ ਉੱਪਰ ਕੀ ਕਿਸ ਤਰ੍ਹਾਂ ਦਾ ਜਿਹੜਾ ਇਹ
ਸਰ, ਕਿਸ ਤਰ੍ਹਾਂ ਦਾ ਨਸ਼ਾ ਵੇਚਦਾ ਸੀ?
ਇਹ ਦੁਕਾਨ ਕਮ ਘਰ ਦੇ ਵਾਂਗੂ ਇਸਤੇਮਾਲ ਕੀਤੀ ਜਾਂਦੀ ਸੀ।
ਬਣਿਆ ਸੀ?
ਇੱਥੇ ਰਿਹਾਇਸ਼ ਵੀ ਰੱਖੀ ਜਾਂਦੀ ਸੀ ਤੇ ਹੋਰ ਵੀ ਗੈਰ ਕਾਨੂੰਨੀ ਜਿਹੜੇ ਕੰਮਾਂ ਦੀ ਇਨਪੁਟ ਇੱਥੋਂ ਆਈ ਹੈ।
ਨਸ਼ਾ ਕਿਸ ਤਰ੍ਹਾਂ ਦਾ ਵੇਚਦੇ ਸੀ ਜੀ?
ਇਹਨਾਂ ਤੇ ਜੀ ਮਲਟੀਪਲ FIRs ਹੈਗੀਆਂ ਜੀ, ਜਿਨ੍ਹਾਂ ਵਿੱਚੋਂ NDPS ਦੀ ਕਮਰਸ਼ੀਅਲ ਧਾਰਾ ਦੇ ਹੇਠ ਵੀ FIR ਹੈਗੀ ਅਤੇ ਐਕਸਾਈਜ਼ ਦੇ ਐਕਟ ਦੇ ਪ੍ਰੋਵੀਜ਼ਨ ਹੇਠ ਵੀ ਇਹਨਾਂ ਤੇ FIR ਦਰਜ ਹੈ।